ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾੜੀ ਕੰਬੋਕੇ ਨਗਰ ਦੇ ਵਿੱਚ, ਜੋ ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ ਜੀ ਦਾ ਇਤਿਹਾਸਕ ਨਗਰ ਹੈ, ਉੱਥੇ ਸਾਰੇ ਸਿੰਘਾਂ ਦੇ ਵੱਲੋਂ ਰਲ ਮਿਲ ਕੇ ਇਕੱਤਰ ਹੋ ਕਰਕੇ ਡੋਰ ਟੂ ਡੋਰ ਪ੍ਰਚਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਹੱਕ ਵਿੱਚ ਕੀਤਾ ਗਿਆ ਹੈ। ਬਹੁਤ ਹੀ ਵਧੀਆ ਪਿੰਡ ਦੇ ਸਾਰੇ ਸੱਜਣਾਂ ਵੱਲੋਂ ਰਿਸਪੌਂਸ ਮਿਲਿਆ ਹੈ। ਜਿਹੜੇ ਘਰ ਦੇ ਵਿੱਚ ਵੀ ਗਏ ਆ, ਸਾਰਿਆਂ ਨੇ ਹੱਥ ਜੋੜ ਕੇ ਉਹੀ ਬੇਨਤੀ ਕੀਤੀ ਆ ਵੀ ਆਪਾਂ ਤਗੜੇ ਹੋ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਪਾਂ ਜਿਹੜਾ ਇਹ ਇਹ ਵੋਟ ਪਾ ਕੇ ਤੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਆਪਾਂ ਬਾਹਰ ਕਢਾਈਏ, ਕਿਉਂਕਿ ਆਪਾਂ ਸਿਆਸੀ ਪਾਰਟੀਆਂ ਦੇ ਸਾਰੇ ਆਗੂਆਂ ਨੂੰ, ਪਾਰਟੀਆਂ ਦੇ ਵੱਖ-ਵੱਖ ਜਿਹੜੇ ਪਿਛਲੇ ਸਮੇਂ ਦੇ ਵਿੱਚ ਉਹ ਸੱਤਾ ਦੇ ਵਿੱਚ ਰਹੇ, ਆਪਾਂ ਸਾਰੇ ਜਾਣਦੇ ਹਾਂ ਉਹਨਾਂ ਨੇ ਕੀ ਰੰਗ ਲਾਏ ਆ। ਤੇ ਅੱਜ ਵੀ ਉਹ ਲੋਕ ਜਿਹੜੇ ਉਹ ਭਾਈ ਸਾਹਿਬ ਦੇ ਖਿਲਾਫ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਆ, ਪਰ ਇਸ ਵੇਲੇ ਜਿਹੜਾ ਹਵਾ ਏ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਦੇ ਹੱਕ ਦੇ ਵਿੱਚ ਆ। khadoorsahib ਹਲਕੇ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਉਹਨਾਂ ਦੀ ਜਿੱਤ ਹੋਊਗੀ। ਤੇ ਜੋ ਸਰਕਾਰ ਨੇ ਉਹਨਾਂ ਦੇ ਉੱਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟਿਆ ਹੈ, ਉੱਥੋਂ ਆਪਾਂ ਭਾਈ ਸਾਹਿਬ ਨੂੰ ਜਿਤਾ ਕੇ ਤੇ ਆਪਾਂ ਫੇਰ ਉਹਨਾਂ ਨੂੰ ਉਸੇ ਤਰ੍ਹਾਂ ਪੰਥ ਦੀ ਸੇਵਾ ਦੇ ਵਿੱਚ ਲਾਉਣਾ, ਜਿਸ ਤਰ੍ਹਾਂ ਉਹਨਾਂ ਨੇ ਪੰਥ ਦੇ ਕਾਰਜ ਆਰੰਭੇ ਸੀ। ਜਿਵੇਂ ਮੁੰਡਿਆਂ ਦੇ ਨਸ਼ੇ ਛਡਾਉਣ ਦਾ ਕਾਰਜ ਉਹਨਾਂ ਕੀਤਾ, ਖਾਲਸਾ ਵਹੀਰ ਉਹਨਾਂ ਨੇ ਚਲਾਈ, ਬਹੁਤ ਵੱਡੇ ਪੱਧਰ ਤੇ ਨੌਜਵਾਨੀ ਉਹਨਾਂ ਦੇ ਨਾਲ ਜੁੜੀ ਤੇ ਬਹੁਤ ਲੋਕਾਂ ਨੇ, ਨੌਜਵਾਨ ਵੀਰਾਂ ਨੇ ਅੰਮ੍ਰਿਤ ਛਕਿਆ, ਸਿੱਖੀ ਧਾਰਨ ਕੀਤੀ। ਤੇ ਆਪਾਂ ਇਹੋ ਹੀ ਜਿਹੜੀ ਆਪਣੀ ਮਨਸ਼ਾ ਵਾ, ਇਹੋ ਹੀ ਭਾਵਨਾ ਹੈ ਉਹਨਾਂ ਨੂੰ ਵੋਟਾਂ ਪਾਉਣ ਦੀ ਵੀ ਆਪਾਂ ਭਾਊ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਵੋਟਾਂ ਪਾ ਕੇ ਤੇ ਆਪਾਂ ਉਹਨਾਂ ਨੂੰ ਉਸੇ ਤਰ੍ਹਾਂ ਫੇਰ ਉਸੇ ਪੰਥਕ ਕਾਰਜਾਂ ਦੇ ਵਿੱਚ ਆਪਾਂ ਉਹਨਾਂ ਨੂੰ ਲਾਉਣਾ ਹੈ। ਮੈਂ ਹੋਰ ਵੀ ਨਗਰਾਂ ਦੀ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਡੋਰ ਟੂ ਡੋਰ ਕਰਕੇ ਹਰ ਇੱਕ ਘਰ ਦੇ ਵਿੱਚ ਪਹੁੰਚ ਕਰਕੇ ਆਪਾਂ ਜ਼ਰੂਰ ਬੇਨਤੀ ਕਰੀਏ ਸਾਰਿਆਂ ਨੂੰ, ਕਿਉਂਕਿ ਪਿੰਡ ਦੇ ਵਿੱਚ ਕਈ ਇਹੋ ਜਿਹੇ ਵੀਰ ਵੀ ਹੈਗੇ ਆ ਜਿਹੜੇ ਜਿਨ੍ਹਾਂ ਨੂੰ ਆਪਾਂ ਅੱਜ ਵੀ ਅਸੀਂ ਜਾ ਕੇ ਮਿਲੇ ਹਾਂ ਤੇ ਉਹਨਾਂ ਨੇ ਆਖਿਆ ਵੀ ਅਸੀਂ ਜਿ- ਜਿਸ ਤਰ੍ਹਾਂ ਵੀ ਤੁਸੀਂ ਕਹੋਗੇ ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਆ। ਕਹਿਣ ਤੋਂ ਭਾਵ ਇਹ ਵੀ ਆਪਾਂ ਨੂੰ ਕਿਸੇ ਕਹਿਣ ਦੀ ਕਿਤੇ ਆਪਾਂ ਨੂੰ ਇਹ ਨਾ ਹੋਵੇ ਵੀ ਕੋਈ ਆਖੇ ਮੈਨੂੰ ਆਖਿਆ ਨਹੀਂ ਗਾ। ਆਪਾਂ ਇਸ ਕਰਕੇ ਸਾਰੇ ਨਗਰਾਂ ਦੇ ਵਿੱਚ ਆਪੋ ਆਪਣੇ ਜਿਹੜੇ ਨਗਰਾਂ ਦੇ ਆਗੂ ਆ, ਆਪਣੇ ਪਿੰਡਾਂ ਦੇ ਵਿੱਚ ਜਾ ਕੇ ਤੇ ਆਪਾਂ ਡੋਰ ਟੂ ਡੋਰ ਪ੍ਰਚਾਰ ਕਰਕੇ ਆਪਾਂ ਭਾਊ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰੀਏ, ਉਹਨਾਂ ਨੂੰ ਵੋਟਾਂ ਪਾ ਕੇ ਤੇ ਜਿਤਾਈਏ। ਅੱਜ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੇ ਇਤਿਹਾਸਕ ਨਗਰ ਮਾੜੀ ਕੰਬੋਕੇ ਵਿਖੇ ਇਹ ਸਾਰੀ ਸੰਗਤ ਤੁਸੀਂ ਜਿਹੜੀ ਵੇਖ ਰਹੇ ਜੇ, ਇਹ ਸਵੇਰ ਤੋਂ ਇਹ ਵੀਰ ਜਿਹੜੇ ਆ ਇਹ ਬਹੁਤ ਮਿਹਨਤ ਕਰ ਰਹੇ ਆ। ਘਰ ਘਰ ਜਾ ਕੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੋਟਾਂ ਮੰਗਣ ਦੀ ਜਿਹੜੀ ਇਹ ਸੇਵਾ ਆਰੰਭੀ ਆ। ਤੇ ਜਿੰਨੇ ਦਿਨਾਂ ਤੱਕ ਇਹ ਚੋਣ ਪ੍ਰਚਾਰ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜੀਆਂ ਗਾਈਡਲਾਈਨਸ ਨੇ ਉਹਦੇ ਅਨੁਸਾਰ ਚ- ਚੱਲਣਾ ਹੈ, ਓਨੇ ਦਿਨਾਂ ਤੱਕ ਆਪਾਂ ਵੱਧ ਚੜ੍ਹ ਕੇ ਇਸੇ ਤਰ੍ਹਾਂ ਹੀ ਸੇਵਾ ਦੇ ਵਿੱਚ ਲੱਗੇ ਰਹਿਣਾ ਜੀ। ਸਾਰਿਆਂ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨਿਆ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।